ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ, ਬਲਕਿ ਜਾਣਕਾਰੀ ਕਿਸੇ ਨੇ ਹੋਰ ਦਿੱਤੀ, ਆਪਾਂ ਅੱਗੇ ਸ਼ੇਅਰ ਹੀ ਕਰਾਂਗੇ ਜਾਣਕਾਰੀ, ਹਨਾ। ਤੇ ਪਰ ਆਪਣੇ ਨਾਲ ਵੀ ਕਈ ਵਾਰ ਹੋਈ ਆ, ਤੁਹਾਡੇ ਨਾਲ ਵੀ ਇਹ ਗੱਲ ਕਈ ਵਾਰ ਹੋਈ ਹੋਊਗੀ ਵੀ ਕੀ ਹੁੰਦਾ ਆਪਣੇ ਪਿੰਡਾਂ ਦੇ ਵਿੱਚ ਗੱਡੀਆਂ ਦੇ ਉੱਪਰ ਫੀਡ ਲੈ ਕੇ ਆਉਂਦੇ ਆ, ਹਨਾ। ਇੱਕ ਤਾਂ ਜਿਹੜੇ ਕੰਪਨੀ ਵਾਲੇ ਆਉਂਦੇ ਆ ਫੀਡ ਆਉਣੀ ਆਉਣੀ, ਕੰਪਨੀ ਵਾਲੇ ਫੀਡ ਵੀ ਦੁਕਾਨਾਂ ਤੇ ਦੇ ਕੇ ਜਾਂਦੇ ਆ, ਜਾਂ ਜਿਹੜੇ ਵੱਡੇ ਫਾਰਮ ਆ ਉਹਨਾਂ ਨਾਲ ਕੰਟਰੈਕਟ ਕੀਤੇ ਹੁੰਦੇ ਆ, ਉਹਨਾਂ ਨਾਲ ਫਾਰਮਾਂ ਤੇ ਸਿੱਧੀ ਪਹੁੰਚ ਕਰਦੇ ਆ ਨਾ ਫੀਡ ਵਾਲੇ। ਉਹ ਤਾਂ ਹੈਗੀ ਗੱਲ ਇੱਕ ਵੱਖਰੀ। ਇੱਕ ਕੀ ਹੁੰਦਾਗਾ, ਕੰਪਨੀਆਂ ਨਵੀਆਂ ਤੋਂ ਨਵੀਆਂ ਹੁੰਦੀਆਂ ਫੀਡ ਦੀਆਂ, ਗੱਡੀ ਫੀਡ ਦੀ ਭਰੀ ਹੁੰਦੀ ਆ, ਆਪਣੇ ਕੋਲੇ ਆ ਕੇ ਬੰਦੇ ਰੋਕਦੇ ਆ, ਉਹ ਪੁੱਛਦੇ ਆ ਬਾਈ ਤੁਹਾਡੇ ਪਸ਼ੂ ਰੱਖੇ ਹੋਏ ਆ, ਗਾਈਆਂ ਰੱਖੀਆਂ ਜਾਂ ਮੱਝਾਂ ਰੱਖੀਆਂ, ਹਨਾ। ਤੇ ਆਪਾਂ ਕਹਿੰਦੇ ਵੀ ਹਾਂ ਬਾਈ ਰੱਖੀਆਂ ਹੋਈਆਂ, ਜਾਂ ਦਸ ਰੱਖੀਆਂ, ਪੰਜ ਰੱਖੀਆਂ, ਹਨਾ। ਤਾਂ ਉਹ ਕੀ ਕਹਿੰਦੇ ਆ ਵੀ ਬਾਈ ਅਸੀਂ ਫੀਡ ਜਦੋਂ ਲੈ ਕੇ ਤੁਰੇ ਆ ਤੋਂ ਫੈਕਟਰੀ ਦੇ ਵਿੱਚੋਂ, ਹਨਾ, ਤਾਂ ਅਸੀਂ ਪੰਜ ਚਾਰ ਗੱਟੇ ਜਿਹੜੇ ਉਹ ਵੱਧ ਰੱਖ ਲਏ ਸੀਗੇ, ਤੇ ਜੇ ਤੁਸੀਂ ਚਾਹੋ ਤਾਂ ਤੁਹਾਨੂੰ ਅਸੀਂ ਵੀ ਥੋੜੇ ਅੱਧ ਮੁੱਲ ਵਾਂਗੂ ਹੀ ਦੇ ਜਾਂਗੇ, ਹਨਾ, ਗੱਟਾ। ਤੇ ਹੁੰਦਾ ਕੀ ਆ ਉਹ ਉਹ ਆਪਾਂ ਹੁਣ ਤੁਹਾਨੂੰ ਵੀਡੀਓ ਕਰਦੇ ਆ ਮੈਂ ਸਾਂਝੀ, ਵੀਡੀਓ ਦੇਖਿਓ ਸਾਰੀ ਤੁਸੀਂ। ਤੇ ਬਾਈ ਨੇ ਦੱਸਿਆ ਜਿਹਦੇ ਨਾਲ ਖੁਦ ਇਸ ਟਾਈਮ ਹੋਈ ਹੈ ਇਹ ਗੱਲ। ਬਾਈ ਨਾਲ ਮੈਂ ਸੰਪਰਕ ਵੀ ਕਰਿਆ ਸੀ WhatsApp ਤੇ, ਤੇ ਪਰ ਬਾਈ ਨੇ ਅਜੇ ਤੱਕ ਮੈਨੂੰ ਰਿਪਲਾਈ ਨਹੀਂ ਕਰਿਆ ਕੋਈ। ਤੇ ਪਰ ਮੈਂ ਫਿਰ ਵੀ ਮੈਨੂੰ ਲੱਗਿਆ ਵੀ ਮੈਂ ਇਹ ਵੀਡੀਓ ਸਾਂਝੀ ਜ਼ਰੂਰ ਕਰਾਂ, ਹਨਾ। ਤਾਂ ਕਰਕੇ ਫਿਰ ਮੈਂ ਆਪਣੇ ਚੈਨਲ ਤੇ ਵੀ ਇਹ ਪਾਈ, ਕਿਉਂ ਜਿਹੜੇ ਮੇਰੇ ਨਾਲ ਜੁੜਿਆ ਹੋ ਸਕਦਾ ਵੀ ਉਹਨਾਂ ਨਾਲ ਨਾਲ ਨਾ ਜੁੜੇ ਹੋਣ ਉਹ ਬੰਦੇ, ਹਨਾ। ਤਾਂ ਪੰਜ ਸੱਤ ਬੰਦਿਆਂ ਤੱਕ ਵੀ ਨਵੇਂ ਤੱਕ ਇਹ ਵੀਡੀਓ ਜਾਂਦੀ ਹੈ ਤਾਂ ਤਾਂ ਵੀ ਵਧੀਆ ਗੱਲ ਹੈ, ਹਨਾ। ਬਾਕੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਜੋ ਵੀਡੀਓ ਵੇਖਦੇ ਹਾਂ।
ਜਿਹੜੀ ਅੱਜ ਆਹ ਮੈਂ ਹੁਣ ਵੀਡੀਓ ਬਣਾਉਣ ਲੱਗਿਆਂਗਾ, ਇਸ ਨੂੰ ਜੇ ਤੁਸੀਂ ਚੰਗਾ ਸਮਝੋ ਤਾਂ ਵੱਧ ਤੋਂ ਵੱਧ ਗਰੁੱਪਾਂ ਜ਼ਰੂਰ ਸ਼ੇਅਰ ਕਰਿਓ। ਤੇ ਮੇਰਾ ਬਣਾਉਣ ਦਾ ਮਕਸਦ ਸਿਰਫ ਇਹ ਆ ਵੀ ਸਾਡੀ ਜਿਹੜੀ ਇੱਕ ਬਹੁਤ ਮਿਹਨਤ ਹੁੰਦੀ ਆ, ਉਹ ਕਈ ਵਾਰ ਥੋੜੀ ਜਿਹੀ ਲਾਲਚ ਦੇ ਨਾਲ ਅਸੀਂ ਖਰਾਬ ਕਰ ਬੈਠਦੇ ਆ। ਮੈਂ ਹੁਣੀ ਬਾਹਰੋਂ ਆਇਆ ਸੀਗਾ ਤੇ ਬਾਹਰੋਂ ਆਇਆ ਤੇ ਮੇਰੇ ਨਾਲ ਹੀ ਇੱਥੇ ਆ ਕੇ ਬਰਾਬਰ ਤੇ ਮੇਰੇ ਗੱਡੀ ਖੜੀ ਤੇ ਮੈਂ ਆਪਣੀ ਗੱਡੀ ਅੰਦਰ ਲਾਈ ਤੇ ਉਹ ਗੱਡੀ ਵਾਲੇ ਨੇ ਆਵਾਜ਼ ਮਾਰੀ ਮੈਨੂੰ, ਤੇ ਗੱਡੀ ਦੇ ਉੱਪਰ ਫੀਡ ਰੱਖੀ ਹੋਈ ਸੀਗੀ, ਪਸ਼ੂਆਂ ਦੇ ਫੀਡ, ਠੀਕ ਹੈ। ਤੇ ਆਵਾਜ਼ ਮਾਰ ਕੇ ਮੈਨੂੰ ਕਹਿੰਦੇ ਸਰਦਾਰ ਸਾਹਿਬ ਵੀ ਤੁਸੀਂ ਗਊਆਂ ਰੱਖੀਆਂ? ਮੈਂ ਕਿਹਾ ਹਾਂਜੀ। ਕਹਿੰਦੇ ਵੀ ਅਸੀਂ ਆਹ ਫੀਡ ਨਾ ਗਾਹਾਂ ਲੈ ਕੇ ਚੱਲੇ, ਕਿਤੇ ਲਾਉਣੀ ਆ, ਤੇ ਵੀ ਅਸੀਂ ਫੈਕਟਰੀ ਚੋਂ ਥੋੜੀ ਫੀਡ ਵੱਧ ਪਾ ਲਈ ਆ ਤੇ ਸਾਡੇ ਕੋਲ ਕੁਝ ਗੱਟੇ ਵੱਧ ਨੇ, ਤੇ ਇਹ ਤੁਸੀਂ ਵੀ ਤੁਹਾਨੂੰ ਅਸੀਂ ਘੱਟ ਰੇਟ 'ਚ ਦੇ ਦਿੰਨੇ ਆ, ਠੀਕ ਹੈ। ਤੇ ਕਿਉਂਕਿ ਘੱਟ ਰੇਟ ਦੇ ਨਾਂ ਤੇ ਸੁਣ ਕੇ ਸਾਡੇ ਮਨ 'ਚ ਲਾਲਚ ਆ ਜਾਂਦਾਗਾ। ਤੇ ਪਰ ਮੈਂ ਥੋੜਾ ਜਿਹਾ ਮੈਂ ਤੁਹਾਨੂੰ ਗੱਲ ਕਹਾਂ ਵੀ ਮੈਂ ਲਾਲਚ 'ਚ ਤਾਂ ਮੇਰਾ ਚਲੋ ਕੁਦਰਤੀ ਰੱਬੋਂ ਵੱਲੋਂ ਹੈਗਾ, ਤੇ ਬਸ ਫਰਕ ਇੰਨਾ ਕੁ ਰਹਿ ਗਿਆ, ਮੈਂ ਰੋਕਣਾ ਸੀ, ਗਲਤੀ ਕਰ ਗਿਆ। ਰੋਕਦਾ, ਦੋ ਮਿੰਟ ਖੜਾਉਂਦਾ ਤੇ ਉਹਨਾਂ ਦਾ ਪ੍ਰੋਪਰ ਸੈਂਪਲ ਲੈਂਦਾ ਤੇ ਫਿਰ ਉਹਨਾਂ ਦਾ ਪਰਦਾਫਾਸ਼ ਕਰਦਾ। ਉਹ 'ਚ ਕੀ ਹੈਗਾ, ਉਹਨਾਂ ਨੇ ਦੇਖ ਕੇ ਤੁਰ ਜਾਣਾਗਾ, ਅਸੀਂ ਸੋਚਣਾ ਵੀ ਸਾਨੂੰ ਚੰਗੀ ਫੀਡ ਮਿਲ ਗਈ। ਉਹ ਫੀਡ ਚੋਰੀ ਦੀ ਨਹੀਂ ਹੁੰਦੀ, ਨਾ ਉਹ ਫੀਡ ਫਾਲਤੂ ਬਾਅਦ ਚ ਪਾਈ ਹੁੰਦੀ ਆ, ਮਤਲਬ ਫਾਲਤੂ ਪਾਈ ਹੁੰਦੀ ਆ। ਉਹ ਫੀਡ ਇਹ ਲੋ ਕੁਆਲਿਟੀ ਦੀ ਤਿਆਰ ਕਰਦੇ ਨੇ ਤੇ ਪਿੰਡਾਂ ਦੇ ਵਿੱਚ ਝੂਠ ਸੱਚ ਬੋਲ ਕੇ ਵੇਚ ਦਿੰਦੇ ਨੇ।
ਡਾਕਟਰ ਸਾਹਿਬ ਆਏ ਨੇ, ਡਾਕਟਰ ਸਾਹਿਬ ਨੂੰ ਵੀ ਇਹ ਦਿਖਾ ਦਾਂਗੇ। ਤੇ ਇਹ ਝੂਠ ਸੱਚ ਕਰਕੇ ਬੋਲ ਦਿੰਦੇ ਨੇ, ਤੇ ਜਿਹਦੇ ਨਾਲ ਕੀ ਹੁੰਦਾ ਵੀ ਸਾਡਾ ਬਹੁਤ ਕੀਮਤੀ ਪਸ਼ੂ ਧਨ ਭੰਗ ਦੇ ਭਾਣੇ ਜਾਂਦਾ ਆ। ਹੁਣ ਗੱਲ ਕੁਛ ਨਹੀਂ ਆ, ਦੇਖੋ ਆਪਣੀ ਕਿੱਡੀ ਮਿਹਨਤ ਕੀਤੀ ਹੋਈ ਆ ਇਹ। ਇਹ ਸਾ ਆਪਣੀ ਮਤਲਬ ਹੰਡਰਡ ਪਰਸੈਂਟ ਕੰਪੀਟੀਸ਼ਨ ਵਾਲੀ ਹੈਗੀ ਆ। ਇਹਦੀ ਮਾਂ ਖੜੀ ਹੈਗੀ ਆ। ਪੈਸੇ ਦੀ ਗੱਲ ਨਹੀਂ, ਪੈਸੇ ਦਾ ਨੁਕਸਾਨ ਤਾਂ ਬੰਦਾ ਜਰ ਲੈਂਦਾ ਗਾ, ਜਿਹੜੀ ਤੁਹਾਡੀ ਮਿਹਨਤ ਕੀਤੀ ਹੋਈ ਹੁੰਦੀ ਆ ਨਾ, ਮਿਹਨਤ ਦਾ ਜਿਹੜਾ ਮੁੜ ਕੇ ਮਤਲਬ ਤੁਹਾਡਾ ਨੁਕਸਾਨ ਹੁੰਦਾ, ਉਹ ਨਹੀਂ ਬਰਦਾਸ਼ਤ ਹੁੰਦਾ। ਸੋ ਜੇ ਤੁਸੀਂ ਚੰਗਾ ਲੱਗੋ ਸਮਝੋ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀਰ ਪਸ਼ੂ ਧਨ ਰੱਖਦੇ ਨੇ, ਉਹ ਕਦੇ ਵੀ ਇਸ ਤਰੀਕੇ ਪਿੰਡਾਂ 'ਚ ਫੀਡ ਵੇਚਣ ਆਉਣ, ਉਹ ਬਿਲਕੁਲ ਨਹੀਂ ਲੈਣੀ। ਉਹ ਸਸਤੀ ਨਹੀਂ ਹੁੰਦੀ ਗੀ, ਉਹ ਸਿਰਫ ਲੋ ਕੁਆਲਿਟੀ ਦੀ ਤਿਆਰ ਕੀਤੀ ਹੁੰਦੀ ਆ। ਗਲਤ, ਕਿਉਂਕਿ ਮੈਂ ਥੋੜ੍ਹੀ ਸਿਹਤ ਠੀਕ ਨਹੀਂ ਸੀ, ਦਿਮਾਗ ਨੇ ਬਾਅਦ 'ਚ ਕੰਮ ਕੀਤਾ। ਜੇ ਮੈਂ ਦਿਮਾਗ ਮਤਲਬ ਰੋਕਦਾ ਗੱਡੀ ਦਾ, ਉਹਨਾਂ ਦੇ ਸੈਂਪਲ ਵੀ ਲੈਂਦਾ, ਸੈਂਪਲ ਲੈਂਦਾ, ਚੈੱਕ ਕਰਾਉਂਦਾ, ਕਰਾ ਕੇ ਬੁਲਾ ਕੇ ਸਹੀ ਪਰਦਾ ਫਾਸ਼ ਕਰਦਾ ਵੀ ਇਹ ਗਾਹਾਂ ਕਿਸੇ ਹੋਰ ਵੀਰ ਭਰਾ ਦੇ ਕੋਲ ਮਤਲਬ ਇਹਨਾਂ ਦੇ ਜਾਲ 'ਚ ਫਸ ਕੇ ਆਪਣੇ ਪਸ਼ੂ ਨਾ ਖਰਾਬ ਕਰ ਲੇ। ਤੇ ਸੋ ਬਸ ਇੰਨਾ ਹੀ ਕਹਿਣਾ ਚਾਹੁੰਦਾ ਸੀ, ਇਹ ਜਿਹੇ ਧੋਖੇ ਤੋਂ ਬਚੋ, ਠੀਕ ਹੈ, ਤਾਂ ਜੋ ਇਹ ਆਪਣੀ ਮਿਹਨਤ ਕੀਤੀ ਜੋ ਹੀ ਖਰਾਬ ਨਾ ਹੋਵੇ। ਤੇ ਇਸ ਨੂੰ ਚੰਗਾ ਸਮਝੋ ਤਾਂ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰਿਓ, ਤਾਂ ਜੋ ਕਿਸੇ ਵੀਰ ਭਰਾ ਕੋਈ ਜੋ ਹੈਗੇ ਨੇ ਉਹ ਇਸ ਠੱਗੀ ਤੋਂ ਬਚ ਸਕਣ।
ਤੇ ਦੋਸਤੋ, ਵੀਡੀਓ ਤੁਸੀਂ ਦੇਖ ਲਈ ਹੈ ਨਾ, ਤੇ ਜ਼ਰੂਰ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਜਿਵੇਂ ਵੀ ਕੋਈ ਬੰਦਾ ਆਉਂਦਾ ਹੈ ਹਨਾ, ਪਹਿਲਾਂ ਤਾਂ ਉਹਦੀ ਵੀਡੀਓ ਬਣਾਇਆ ਕਰੋ ਹਨਾ, ਫੇਰ ਗੱਲਬਾਤ ਕਰਿਆ ਕਰੋ ਉਹਦੇ ਨਾਲ ਵੀ ਕੀ ਕਾਰਨ ਆ, ਕਿਉਂ ਫੀਡ ਤੁਸੀਂ ਦੇ ਰਹੇ ਹੋ। ਸਿਆਣੇ ਸਹੀ ਗੱਲ ਕਹਿੰਦੇ ਆ ਵੀ ਲਾਲਚ ਬੁਰੀ ਬਲਾ ਹੈ ਨਾ, ਜਿੰਨੀ ਆਪਾਂ ਨੂੰ ਸਸਤੀ ਚੀਜ਼ ਮਿਲੂਗੀ ਉਹਦਾ ਨੁਕਸਾਨ ਕਿਤੇ ਨਾ ਕਿਤੇ ਤਾਂ ਹੋਊਗਾ ਹੀ ਹੋਊਗਾ। ਕਿਉਂ ਬਾਈ ਨੇ ਵੀ ਦੱਸਿਆ ਆਪਣੇ ਲੱਖ ਲੱਖ ਦੇ, ਦੋ ਦੋ ਲੱਖ ਦੇ, ਚਾਰ ਚਾਰ ਲੱਖ ਤੱਕ ਵੀ ਪਸ਼ੂ ਹੈਗੇ ਆ ਨਾ। ਤੇ ਬਾਕੀ ਜਿਹਦੇ ਪਸ਼ੂ ਨਾਲ ਆਪਣਾ ਪ੍ਰੇਮ ਬਣ ਜਾਂਦਾ ਉਹਦਾ ਤਾਂ ਕੋਈ ਮੁੱਲ ਹੀ ਕੋਈ ਨਹੀਂ ਹਨਾ। ਤਾਂ ਆਪਾਂ ਕੀ ਕਰਦੇ ਹਾਂ, ਕਈ ਵਾਰ ਆਪਾਂ ਲਾਲਚ ਦੇ ਵਿੱਚ ਆ ਕੇ ਸਸਤੀ ਫੀਡ ਪਾ ਲੈਂਦੇ ਆ, ਤਾਂ ਫਿਰ ਪਸ਼ੂ ਦਾ ਨੁਕਸਾਨ ਹੋ ਜਾਂਦਾ, ਜਿਹੜਾ ਕਿ ਨੁਕਸਾਨ ਬਹੁਤ ਜ਼ਿਆਦਾ ਵੱਡਾ ਹੈ ਹਨਾ, ਤੇ ਉਹ ਆਪਾਂ ਨੂੰ ਝੱਲਣਾ ਬਹੁਤ ਔਖਾ ਹੋ ਜਾਂਦਾ ਹੈਗਾ। ਬੇਨਤੀ ਕਰਦੇ ਵੀ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਜੇ ਤੁਸੀਂ ਕੋਈ ਜਾਨਵਰ ਵੇਚਣ ਦੀ ਜਾਂ ਕਿਸੇ ਕੈਨਲ ਦੀ ਵੀਡੀਓ ਬਣਵਾਉਣੀ ਹੋਵੇ ਜਾਂ ਕਾਊ ਫਾਰਮ ਦੀ ਵੀਡੀਓ ਬਣਾਉਣੀ ਹੋਵੇ ਜਾਂ ਸਟੱਡ ਫਾਰਮਾਂ ਦੀ ਵੀਡੀਓ ਬਣਾਉਣੀ ਹੋਵੇ, ਕਿਸੇ ਵੀ ਤਰ੍ਹਾਂ ਦੀ ਜਾਨਵਰਾਂ ਸੰਬੰਧੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਹੈ ਜਿਹੜਾ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ। ਜੀਵਨ ਮੇਰਾ ਨਾਮ, ਪਿੰਡ ਮੇਰਾ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ, ਭਗਤ ਤੇ ਭਾਈ ਦੇ ਬਿਲਕੁਲ ਨਾਲ ਆ ਮੇਰਾ ਪਿੰਡ। ਕਿਸੇ ਵੀ ਟਾਈਮ ਮੇਰੇ ਨਾਲ ਸੰਪਰਕ ਜਿਹੜਾ ਉਹ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹਮ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਨੁਕਤੇ ਦੇ ਨਾਲ ਜਾਂ ਕਿਸੇ ਜਾਨਵਰਾਂ ਦੀ ਇੰਟਰਵਿਊ ਲੈ ਕੇ ਨਾ, ਤਾਂ ਮਿਲਦੇ ਹਾਂ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।